ਪ੍ਰਸ਼ਾਸਨ ਮੁਰਦਾਬਾਦ! BBMB ਪ੍ਰਸ਼ਾਸਨ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ।
ਦੇਖੋ ਜੀ, ਇਸ ਵਕਤ ਸਾਡੇ ਲੋਕਾਂ ਦੇ ਵਿੱਚ, ਸਾਡੇ ਲੋਕਲ ਲੋਕਾਂ ਦੇ ਵਿੱਚ ਭਾਰੀ ਆਕਰੋਸ਼ ਹੈ। ਇੱਕ ਪਾਸੇ ਅਸੀਂ ਇਸ ਵਕਤ ਇੰਨਾ ਜਿਹੜਾ ਹੈ ਜਿਹੜਾ ਇਸ ਵਕਤ ਅਸੀਂ ਲੜਾਈ ਲੜਦੇ ਪਏ ਹਾਂ, ਪੂਰੇ ਮੁਲਕ ਦੀ ਲੜਾਈ ਲੜਦੇ ਪਏ ਹਾਂ। ਅਸੀਂ ਜਿਹੜਾ ਹੈ ਇਸ ਵਕਤ ਜਿਸ ਤਰੀਕੇ ਨਾਲ ਪਾਕਿਸਤਾਨ ਦੇ ਨਾਲ ਮਾਹੌਲ ਹੈ, ਸਾਡਾ ਇੱਕ ਸਰਹੱਦੀ ਸੂਬਾ ਹੈ। ਉਸੇ ਵਕਤ BBMB ਦੇ ਵੱਲੋਂ ਇੱਕ ਜਿਹੜੀ ਕੋਸ਼ਿਸ਼, ਜਿਹੜੀ ਇੱਥੇ ਆ ਕੇ ਚੇਅਰਮੈਨ ਦੇ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਸਾਡੇ ਸਾਰੇ ਸਾਥੀਆਂ ਨੇ BBMB ਦੇ ਚੇਅਰਮੈਨ ਨੂੰ ਬੰਧਕ ਬਣਾ ਲਿਆ। ਅਸੀਂ ਬਿਲਕੁਲ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਉੱਤੇ ਦੇਸ਼ ਧਰੋਹ ਦਾ ਪਰਚਾ ਹੋਵੇ। ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ। ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਇੱਕ ਲੜਾਈ ਪਾਕਿਸਤਾਨ ਨਾਲ ਲੜਦੇ ਪਏ ਹਾਂ ਤੇ ਸਾਡੇ ਇਸ ਵਕਤ ਸਾਡੇ ਨੌਜਵਾਨ, ਸਾਡੇ ਪੁੱਤ ਜਿਹੜੇ ਆ ਬਾਰਡਰਾਂ ਤੇ ਖੜੇ ਆ। ਤੇ ਇੱਕ ਸਿੱਧੀ ਇਹਦਾ ਮਤਲਬ ਇਹ ਹੈ ਕਿ BBMB ਦਾ ਚੇਅਰਮੈਨ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣ। ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਪਾਣੀਆਂ ਦਾ ਕਿੰਨਾ ਸੈਂਸਿਟਿਵ ਇਸ਼ੂ ਹੈ, ਸਾਡੀ ਕਿੰਨੀ ਸ਼ਹਾਦਤਾਂ ਦਿੱਤੀਆਂ ਪਾਣੀ ਦੇ ਮੋਰਚੇ ਲਈ ਤੇ ਕਿੰਨੀਆਂ ਜਾਨਾਂ ਗਈਆਂ। ਉਸ ਦੇ ਬਾਵਜੂਦ ਐਦਾਂ ਦੇ ਮੌਕੇ ਦੇ ਉੱਤੇ ਜਦੋਂ ਪਤਾ ਬਾਰ-ਬਾਰ ਲਾਅ ਰਿਪੋਰਟਸ ਹੈ, ਲੋਕਲ ਲੋਕਾਂ ਦੇ ਵਿੱਚ ਇਕੱਠ ਹੈ ਤੇ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੋਬਿਲਾਈਜੇਸ਼ਨ ਹੋ ਚੁੱਕੀ ਹੈ, ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਰਹੇ ਹੈ, ਤੇ ਅਗਰ ਇਹ ਮਾਹੌਲ ਵਿਗੜਦਾ ਤੇ ਇਸ ਦਾ ਸਿੱਧੇ ਜ਼ਿੰਮੇਦਾਰ BBMB ਦਾ ਚੇਅਰਮੈਨ ਹੋਊਗਾ, BBMB ਦਾ ਪ੍ਰਸ਼ਾਸਨ ਹੋਊਗਾ। ਤੇ ਅਸੀਂ ਹੁਣ ਜਿਹੜਾ ਅਫੀਸ਼ੀਅਲੀ ਸਾਡੇ ਸਾਰੇ ਸਾਥੀ ਅਸੀਂ ਐਸਐਸਪੀ ਰੂਪਨਗਰ ਨੂੰ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਇਹਨਾਂ ਦੇ ਉੱਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਕਰੇ ਜੀ ਆਪਣਾ। ਪਰ ਇਸ ਵਾਰ ਹਾਲਾਤ ਤਾਂ ਦੇਖਣ ਜੀ, ਤੁਹਾਨੂੰ ਹਰ ਚੀਜ਼ ਇਸ ਵਕਤ ਤੁਹਾਨੂੰ ਪਤਾ ਕਿਦਾਂ ਦੇ ਹਾਲਾਤ ਹੈ। Nangal is a sensitive issue ਸਾਡਾ ਜਿਹੜਾ ਹੈ। ਸਾਡੇ ਇੱਥੇ ਅਸੀਂ ਮੌਕ ਡਰਿੱਲਾਂ ਕਰਦੇ ਪਏ ਹਾਂ, ਅਸੀਂ ਆਪਣੇ ਇੱਥੇ ਪਾਣੀ ਛੱਡਣਾ ਹੈ। ਇਹਨਾਂ ਨੂੰ ਹਾਲਾਤ ਨਹੀਂ ਪਤਾ ਕਿਦਾਂ ਦੇ ਇਸ ਵਕਤ। ਤੇ ਅਸੀਂ ਕਿਹਾ ਕਿ ਐਸਐਸਪੀ ਨੂੰ ਕਿ ਇੱਥੇ ਆਓ ਤੇ ਇਹਨੂੰ ਅਰੈਸਟ ਕਰੋ।
BBMB ਪ੍ਰਸ਼ਾਸਨ BBMB ਪ੍ਰਸ਼ਾਸਨ
ਮੁਰਦਾਬਾਦ! ਮਿੱਥ ਕੇ ਮਿੱਥ ਕੇ ਜੀ ਅਸੀਂ ਸਾਨੂੰ ਪਤਾ ਕਿੰਨਾ ਕਿੱਦਾਂ ਦਾ ਇਸ ਵਕਤ ਤਣਾਅਪੂਰਨ ਮਾਹੌਲ ਹੈ। ਪੰਜਾਬ ਦੇ ਵਿੱਚ ਰੈੱਡ ਅਲਰਟ ਹੈ। ਅਸੀਂ ਦੁਸ਼ਮਣ ਦੇ ਨਾਲ ਲੜਾਈ ਲੜਦੇ ਪਏ ਹਾਂ, ਉਸ ਦੇ ਬਾਵਜੂਦ ਇਸ ਵਕਤ ਸਾਡੀ ਪਿੱਠ ਤੇ ਛੁਰਾ ਮਾਰਦੇ ਪਏ ਨੇ ਜੀ ਰੋਜ਼ ਰੋਜ਼। ਯਾਨੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ।